ਸਰੋਤਿਆਂ ਤੇ ਦੇਖਣ ਵਾਲੇ ਦਰਸ਼ਕਾਂ ਨੂੰ ਜੀ ਆਇਆਂ। ਅੱਜ ਜਿਹੜਾ ਪ੍ਰੋਗਰਾਮ ਪੁਸਤਕ ਤੇ ਲੇਖਕ, ਉਸ ਸੰਬੰਧੀ ਗੱਲ ਹੋਵਾਂਗੀ ਕਰਾਂਗੇ। ਇਸ ਤੋਂ ਪਹਿਲਾਂ ਕਿ ਮੈਂ ਗੱਲ ਕਰਾਂ, ਮੈਂ ਸੁਰਜੀਤ ਪਾਤਰ ਬਾਰੇ ਦੋ ਕੁ ਗੱਲਾਂ ਕਰਨਾ ਚਾਹੁੰਦਾ ਹਾਂ। ਮੈਂ ਸੁਰਜੀਤ ਪਾਤਰ ਨੂੰ ਅਲਵਿਦਾ ਨਹੀਂ ਕਹਾਂਗਾ, ਕਿਉਂਕਿ ਲੇਖਕ ਕਦੇ ਵੀ ਮਰਦਾ ਨਹੀਂ। ਲੇਖਕ ਹਮੇਸ਼ਾ ਆਪਣੀਆਂ ਲਿਖਤਾਂ ਤੇ ਆਪਣੀ ਸਖਸ਼ੀਅਤ ਜਿਉਂਦੀ ਰੱਖਦਾ ਹੈ। ਇਸ ਕਰਕੇ ਲੇਖਕ ਅਮਰ ਹੁੰਦਾ ਹੈ। ਪਰ ਹਾਂ, ਉਸ ਦੇ ਵਿਯੋਗ ਦਾ ਜੋ ਦੁੱਖ ਸਾਰਿਆਂ ਨੂੰ ਹੋਇਆ ਹੈ ਜਾਂ ਸਾਹਿਤ ਨੂੰ ਹੋਇਆ ਹੈ, ਉਸ ਸੰਬੰਧੀ ਮੈਂ ਦੁੱਖ ਪ੍ਰਗਟ ਕਰਦਾ ਹਾਂ। ਪਰ ਮੈਂ ਇਸ ਇਹ ਮਹਿਸੂਸ ਕਰਦਾ ਹਾਂ ਕਿ ਜੇ ਪਾਤਰ ਅਜੇ ਕੁਛ ਚਿਰ ਸਾਡੇ ਦਰਮਿਆਨ ਹੋਰ ਰਹਿੰਦਾ ਤੇ ਪੰਜਾਬੀ ਸਾਹਿਤ ਦਾ ਭੰਡਾਰਾ ਬਹੁਤ ਭਰਪੂਰ ਹੋਣਾ ਸੀ। ਆਮੀਨ। ਸੋ ਇੱਕ ਚੀਜ਼ ਅੱਜ ਹੋਰ ਬਹੁਤ ਮਾਣ ਦੀ ਗੱਲ ਹੈ ਕਿ ਅੱਜ ਇਸ ਦਾਸ ਦੇ ਗ੍ਰਹਿ ਵਿਖੇ ਇੱਕ ਪੁਸਤਕ ਰੰਗ ਬੇਰੰਗ, ਲੇਖਕਾ ਦੀ ਕਹਾਣੀ ਸੰਗ੍ਰਹਿ ਜਸਪ੍ਰੀਤ ਕੌਰ ਗੁਰਨਾ ਦੀ, ਜੋ ਮਾਣਯੋਗ ਸਖਸ਼ੀਅਤ ਸੰਤੋਖ ਸਿੰਘ ਪੰਨੂ ਦਾ ਜੀ ਦਾ T V N R I ਦੇ ਸਟਾਫ ਰਿਪੋਰਟਰ, ਫੀਲਡ ਰਿਪੋਰਟਰ, ਉਹਨਾਂ ਨੇ ਸਹਿਯੋਗੀ ਪਾਸ਼ ਦੇ ਗਰਾਈ ਪੰਜਾਬੀ ਲੇਖਕ, ਬਹੁਤ ਪੁਰਾਣੇ ਪੰਜਾਬੀ ਲੇਖਕ ਸੰਤ ਸਿੰਘ ਸੰਧੂ ਦੇ ਰਾਹੀਂ ਤੇ ਸਰਦਾਸ ਦੇ ਸਹਿਯੋਗ ਰਾਹੀਂ ਰਿਲੀਜ਼ ਕੀਤੀ। ਸੋ ਮੈਂ ਪਹਿਲਾਂ ਚਾਹੁੰਦਾ ਹਾਂ ਕਿ ਇਸ ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ, ਪੰਨੂ ਸਾਹਿਬ ਦਾ ਵੀ ਤੇ ਸੰਧੂ ਸਾਹਿਬ ਦਾ ਵੀ, ਤੇ ਲੇਖਕਾਂ ਨੇ ਜੋ ਕਿਤਾਬ ਲਿਆ ਕੇ ਸਾਡੇ ਸਨਮੁਖ ਰੱਖੀ ਹੈ। ਇਹ ਕਿਤਾਬ ਨੂੰ ਅਸੀਂ ਬਹੁਤ ਵੱਡੇ ਲੈਵਲ ਤੇ ਰਿਲੀਜ਼ ਕਰਨ ਜਾ ਰਹੇ ਹਾਂ। ਪਰ ਅੱਜ ਦਾਸ ਦੇ ਕਿਰਾਏ ਸਵੇ ਜਦੋਂ ਕਿਤਾਬ ਦੇਣ ਆਈ ਲੇਖਕਾ ਜਸਪ੍ਰੀਤ ਗੁਰਨਾ, ਤੇ ਕੁਦਰਤੀ ਅਚਾਨਕ T V N R I ਕੋਈ ਪ੍ਰੋਗਰਾਮ ਲੈ ਕੇ ਆ ਰਿਹਾ ਸੀ ਮੇਰੇ ਕੋਲ, ਤੇ ਮੈਂ ਚਾਹੁੰਦਾ ਸੀ ਕਿ ਇਹ ਅੱਜ ਦਾ ਪ੍ਰੋਗਰਾਮ ਜੋ ਇੱਕ ਅੱਧੇ ਘੰਟੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਕਮਰੇ ਦਾ ਪ੍ਰੋਗਰਾਮ, ਉਸ ਨੂੰ ਰਿਕਾਰਡ ਕਰਕੇ ਦਰਸ਼ਕਾਂ ਸਾਹਮਣੇ ਪੇਸ਼ ਕੀਤਾ ਜਾਵੇ। ਸੋ ਮੈਂ ਚਾਹੁੰਦਾ ਹਾਂ ਕਿ ਇਸ ਪ੍ਰੋਗਰਾਮ ਸੰਬੰਧੀ ਦੋ ਸ਼ਬਦ ਸਾਡੇ ਸਤਿਕਾਰਯੋਗ ਸੰਤੋਖ ਸਿੰਘ ਪੰਨੂ ਜੀ ਬੋਲਣ। ਉਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸੰਧੂ ਸਾਹਿਬ ਨੂੰ, ਤੇ ਫਿਰ ਅਗਲਾ ਪ੍ਰੋਗਰਾਮ ਜੋ ਤੁਹਾਡੇ ਸਾਹਮਣੇ ਹੋਏਗਾ। ਤੋਂ ਮੈਂ ਬੇਨਤੀ ਕਰਦਾ ਹਾਂ ਪੰਨੂ ਸਾਹਿਬ ਨੂੰ ਜੀ, ਸੰਤੋਖ ਸਿੰਘ ਪੰਨੂ ਜੀ।
ਜੀ, ਮੇਰੇ ਵੱਲੋਂ ਵੀ ਸਾਰੇ ਟੀਵੀ ਚੈਨਲ ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਗੁਰਬਤ ਜੀ, ਮੈਂ ਸਾਡੇ ਭੈਣ ਜੀ ਜਸਪ੍ਰੀਤ ਗੁਰਨਾ ਜੀ ਨੂੰ ਵਧਾਈ ਦਿੰਦਾ ਹਾਂ ਕਿ ਇਹਨਾਂ ਨੇ ਜਿਹੜੀ ਕਹਾਣੀ ਸੰਗ੍ਰਹਿ ਆਪਣਾ ਰਿਲੀਜ਼ ਕੀਤਾ ਹੈ। ਤੇ ਵੈਸੇ ਜਿਹੜੀਆਂ ਹਰੀਸ਼ ਜੀ, ਕਹਾਣੀਆਂ ਹੁੰਦੀਆਂ ਨਾ ਆਮ ਤੌਰ ਤੇ, ਕਿਉਂਕਿ ਯੁੱਗ ਪਲਟਦੇ ਰਹਿੰਦੇ ਨੇ ਸਮਾਂ ਬਦਲਦਾ ਰਹਿੰਦਾ ਵਾ ਤੇ ਉਹਦੇ ਨਾਲ ਕਈ ਆਪਣੀਆਂ ਜਿਹੜੀਆਂ ਪੁਰਾਣੀਆਂ ਸਾਂਝਾਂ ਸੀ, ਉਹ ਜਿਹੜੀਆਂ ਖਤਮ ਹੁੰਦੇ ਕੰਢੇ ਆ, ਉਹਨਾਂ ਦਾ ਕੋਈ ਨਾਮ ਨਹੀਂ ਲੈਂਦਾ।
ਜੀ, ਜੀ,
ਜਿਵੇਂ ਜੱਟ ਤੇ ਸਿਰੀ, ਉਹਦੇ ਬਾਰੇ ਉਹਨਾਂ ਨੇ ਲਿਖਿਆ, ਕਿਉਂਕਿ ਅਸੀਂ ਤਾਂ ਸਾਰਾ ਉਹ ਪਿੰਡਾਂ ਦਾ ਜਿਹੜਾ ਢਾਂਚਾ ਸੀਗਾ, ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ, ਪਰ ਅੱਜ ਕੱਲ੍ਹ ਦੀ ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਪਤਾ ਨਹੀਂ ਸੀ ਵੀ ਉਹਨਾਂ ਦਾ ਆਪਸੀ ਕਿੰਨਾ ਪਿਆਰ ਤੇ ਸਤਿਕਾਰ, ਜਿਨ੍ਹਾਂ ਨੂੰ ਕਿ ਆਪਾਂ ਸ਼ਬਦਾਂ ਦੇ ਨਾਲ ਜੇ ਕਹੀਏ ਤਾਂ ਕਈ ਵਾਰ ਆਪਾਂ ਉਹਨੂੰ ਬਿਆਨ ਹੀ ਨਹੀਂ ਕਰ ਸਕਦੇ ਹੁੰਦੇ।
ਜੀ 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 ਜੀ,
ਇਹਨਾਂ ਨੇ ਮੈਨੂੰ ਉਹ ਵੀ ਵਿੱਚ ਗੱਲਾਂ ਲਈਆਂ, ਜਿਵੇਂ ਇੱਕ ਹੋਰ ਵੀ ਜਿਹੜੀਆਂ ਕਹਾਣੀਆਂ ਜਿਹੜੀਆਂ ਆਪਣੀ ਥੋੜ੍ਹਾ ਜਿਹਾ ਅਲੋਪ ਹੁੰਦਾ ਜਾ ਰਿਹਾ ਵਿਰਸਾ, ਉਸ ਨੂੰ ਵੀ ਵਿੱਚ ਕਹਾਣੀਆਂ ਦੇ ਰਾਹੀਂ ਜਿਹੜਾ ਦਰਸਾਉਣ ਦੀ ਗੱਲ ਕੀਤੀ ਆ।
ਜੀ ਕੀਤੀ ਹੈ।
ਇਸ ਗੱਲੋਂ ਮੈਂ ਸਮਝਦਾ ਵੀ ਇਹ ਜਿਹੜੀ ਕਿਤਾਬ ਆ ਬਹੁਤ ਵਧੀਆ ਵਾ, ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਨਵੇਂ ਸਾਡੇ ਜਿਹੜੇ ਪਾਠਕ ਨੇ ਪੜ੍ਹਨ ਵਾਲੇ, ਉਹਨਾਂ ਦੇ ਵਾਸਤੇ ਬਹੁਤ ਜਿਹੜੀ ਸਹਾਈ ਹੋਊਗੀ। ਤੇ ਚੰਗੀ ਗੱਲ ਆ ਕਿ ਜਿਹੜੀ ਸਮਾਜ ਦੀਆਂ ਕਦਰਾਂ ਕੀਮਤਾਂ ਵਾ, ਉਹਨਾਂ ਨੂੰ ਵੀ ਜਿਹੜਾ ਇਸ ਕਿਤਾਬ ਦੇ ਰਾਹੀਂ ਸਾਹਮਣੇ ਲਿਆਉਣਾ ਬਹੁਤ ਵਧੀਆ ਗੱਲ ਆ।
ਹੂੰ
ਤੇ ਫਿਰ ਮੈਂ ਇੱਕ ਵਾਰ ਭੈਣ ਜੀ ਨੂੰ ਇਹ ਕਿਤਾਬ ਲਿਖਣ ਤੇ ਵਧਾਈ ਦਿੰਦਾ।
ਹੂੰ ਹੂੰ ਪੰਨੂ ਸਾਹਿਬ, ਧੰਨਵਾਦ ਤੁਹਾਡਾ ਤੇ ਤੇ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਤੋਂ ਅਗਲੇ ਸਾਡੇ ਜਿਹੜੇ ਰਿਲੀਜ਼ ਵਿੱਚ ਸਾਡੇ ਸਹਿਯੋਗ ਦਿੱਤਾ ਹੈ, ਉਹ ਸਾਨੂੰ ਮੈਂ ਅੱਗੇ ਦੱਸ ਚੁੱਕਾ ਕਿ ਪਾਸ਼ ਦੇ ਗਰਾਈ ਸੰਤ ਸਿੰਘ ਸੰਧੂ, ਬਹੁਤ ਪੁਰਾਣੇ ਲੇਖਕ, ਜਿਨ੍ਹਾਂ ਨੂੰ ਮੈਂ ਅੱਜ ਸ਼ਾਇਦ ਬਹੁਤ ਕਾਫੀ ਚਿਰ ਬਾਅਦ ਮਿਲਿਆ, ਇੱਕ ਫੰਕਸ਼ਨ ਤੇ ਮਿਲਿਆ ਸੀ, ਅੱਜ ਮੈਨੂੰ ਬਹੁਤ ਖੁਸ਼ੀ ਹੋਈ। ਉਹ ਵੀ ਇਸ ਸਾਡੇ ਨਾਲ ਸਮਾਗਮ ਵਿੱਚ, ਛੋਟੇ ਜਿਹੇ ਸਮਾਗਮ ਵਿੱਚ, ਕਮਰੇ ਦੇ ਸਮਾਗਮ ਵਿੱਚ ਸਾਡੇ ਨਾਲ ਸ਼ਰੀਕ ਹੋਏ ਨੇ ਤੇ ਮੈਂ ਚਾਹੁੰਦਾ ਹਾਂ ਕਿ ਉਹ ਵੀ ਦੋ ਸ਼ਬਦ ਇਸ ਪੁਸਤਕ ਤੇ, ਇਸ ਲੇਖਕਾ ਬਾਰੇ ਜਾਂ ਇਸ ਜੋ ਕਮਰੇ ਦਾ ਰੂਪ ਰੇਖਾ ਦੇਖਿਆ ਉਹਨਾਂ ਨੇ, ਉਹਨਾਂ ਬਾਰੇ ਗੱਲ ਕਰਨ। ਜੀ ਆਇਆਂ ਨੂੰ ਤੇ ਕਰੋ।
ਹਰੀਸ਼ ਜੀ, ਇਹ ਛੋਟਾ ਸਮਾਗਮ ਨਹੀਂ ਹੈਗਾ।
ਹਾਂਜੀ ਜੀ ਸਰ,
ਆਪਾਂ ਪੰਜਾਬ, ਜਿਹੜਾ ਪੁਰਾਣਾ ਪੰਜਾਬ ਹੈ ਨਾ, ਉਹਦੇ ਦਰਮਿਆਨ ਬੈਠੇ ਹਾਂ
ਜੀ ਬਿਲਕੁਲ ਸਹੀ ਗੱਲ ਹੈ ਜੀ।
ਤੇ ਜਿਹੜਾ ਜਸਪ੍ਰੀਤ ਜੀ ਦਾ ਕੰਮ ਹੈ ਔਰ ਇਹਨਾਂ ਦਾ ਜਿਹੜਾ ਪਿਛੋਕੜ ਹੈ ਮਲੇਰਕੋਟਲੇ ਦੀ ਧਰਤੀ ਦਾ, ਉਹਦਾ ਇੱਕ ਵੱਖਰਾ ਮਹੱਤਵ ਹੈ
ਜੀ।
ਕਿ ਜੋ ਇਸ ਦੌਰ ਦੇ ਵਿੱਚ ਸਾਡਾ ਦੇਸ਼ ਜਾਂ ਹੋਰ ਦੇਸ਼ ਵੀ ਇੱਕ ਸੰਕਟ ਵਿੱਚੋਂ ਗੁਜ਼ਰ ਰਹੇ ਆ, ਉਹ ਖਾਸ ਕਰਕੇ ਜਿਹੜੀ ਔਰਤ ਦੇ ਨਾਲ ਇੱਥੋਂ ਤੱਕ ਬੜੀਆਂ ਵਿਕਾਸ ਦੀਆਂ ਤਰੱਕੀ ਦੀਆਂ ਗੱਲਾਂ ਵੀ ਹੋ ਰਹੀਆਂ, ਪਰ ਔਰਤ ਦੇ ਨਾਲ ਜਿਹੜਾ ਜਿਹੜਾ ਵਿਹਾਰ ਹੈ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਆ ਰਹੀ।
ਜੀ, ਹੂੰ ਨਹੀਂ ਆ ਰਹੀ।
ਔਰ ਇਹ ਖੁਸ਼ੀ ਦੀ ਗੱਲ ਹੈ ਕਿ ਜਸਪ੍ਰੀਤ ਨੇ ਇਸ ਚੈਲੰਜ ਨੂੰ ਕਬੂਲਿਆ ਆ ਤੇ ਉਹਨਾਂ ਨੇ ਇੱਕ ਮਿਸ਼ਨ ਵਾਂਗ ਕੁੱਲ ਵਕਤੀ ਉਹ ਲੇਖਕਾ ਨੇ ਤੇ ਉਹਨਾਂ ਨੇ ਪੰਜਾਬੀ ਵਿੱਚ ਵੀ ਤੇ ਹਿੰਦੀ ਵਿੱਚ ਵੀ ਉਹਨਾਂ ਦਾ ਕੰਮ ਹੈ।
ਹੂੰ ਜੀ
ਔਰ ਸਾਨੂੰ ਉਮੀਦ ਹੈ ਕਿ ਜਸਪ੍ਰੀਤ ਦੀਆਂ ਲਿਖਤਾਂ ਦੇ ਨਾਲ ਜਿਹੜੀ ਔਰਤਾਂ ਦੇ ਪੱਖ ਵਿੱਚ ਜੋ ਹਾਂ ਪੱਖੀ ਸਰੋਕਾਰ ਆ ਸਮਾਜ ਵਿੱਚ, ਜਾਂ ਸਾਡੇ ਲੇਖਕਾਂ ਨੂੰ ਵੀ ਉਹਨਾਂ ਤੋਂ ਹੋਰ ਉਤਸ਼ਾਹ ਮਿਲੂਗਾ ਕਿ ਇਸ ਇਸ ਪੱਖ ਦੇ ਵਿੱਚ ਸਾਨੂੰ, ਕਿਉਂਕਿ ਅਸੀਂ ਕਹਿੰਦੇ ਤਾਂ ਹਾਂ ਕਿ ਜੋ ਔਰਤ ਹੈ ਉਸਦੀ ਸਮਾਜ ਵਿੱਚ ਮੁੱਖ ਭੂਮਿਕਾ ਹੈ, ਪਰ ਇਹ ਸਿਰਫ ਅਜੇ ਸ਼ਬਦਾਂ ਵਿੱਚ ਹੈ, ਅਸੀਂ ਉਸ ਨੂੰ ਅਮਲ ਵਿੱਚ ਅਜੇ ਢਾਲਣਾ ਹੈ।
ਹੂੰ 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 ਹੂੰ
ਤੇ ਇਸ ਖੇਤਰ ਵਿੱਚ ਇਸ ਪੱਖ ਤੋਂ ਜਸਪ੍ਰੀਤ ਦੇ ਕੰਮ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ ਹੈ। ਮੈਂ ਉਹਨਾਂ ਦੇ ਭਵਿੱਖ ਦੀ ਅਤੇ ਉਹਨਾਂ ਦੇ ਕੰਮ ਕਰਨ ਦੀ ਊਰਜਾ ਲਈ ਹੋਰ ਅਰਦਾਸ ਕਰਦਾ।
ਧੰਨਵਾਦ ਜੀ। ਤੋ ਲੇਖਕਾ ਦੀ ਪੁਸਤਕ ਸਰੋਤਿਆਂ ਤੇ ਦਰਸ਼ਕਾਂ ਦੇ ਸਾਹਮਣੇ ਹੈ। ਤੋ ਰੰਗ ਬੇਰੰਗ ਕਹਾਣੀ ਸੰਗ੍ਰਹਿ ਜਸਪ੍ਰੀਤ ਕੌਰ ਗੁਰਨਾ, ਇਹ ਉਸ ਦਾ ਟਾਈਟਲ ਹੈ ਤੇ ਇਹ ਬੈਕ ਟਾਈਟਲ ਹੈ, ਜਿਸ ਨੂੰ ਅਸੀਂ ਅੱਜ ਛੋਟੀ ਜਿਹੀ ਖੁਸ਼ੀ ਲੈ ਰਹੇ ਹਾਂ। ਛੋਟੀ ਜਿਹੀ ਨਹੀਂ, ਬਹੁਤ ਵੱਡੀ ਖੁਸ਼ੀ ਹੈ। ਜਿਵੇਂ ਸੰਧੂ ਸਾਹਿਬ ਨੇ ਦੱਸਿਆ ਕਿ ਪੁਰਾਣੀਆਂ ਰਵਾਇਤਾਂ ਨੂੰ ਅਸੀਂ ਫਿਰ ਵੀ ਕਾਇਮ ਕੀਤਾ ਹੈ ਤੇ ਵੱਡੇ ਰਿਲੀਜ਼ ਸਮਾਰੋਹ ਦੀ, ਵੱਡੇ ਜੋ ਪ੍ਰੋਗਰਾਮ ਦੀ ਲੀਗ ਹੈ, ਉਹ ਵੀ ਸਾਨੂੰ N R I T V ਵੱਲੋਂ ਅਸੀਂ ਉਹਨੂੰ ਲਾਈਵ ਕਰਨ ਦੀ ਕੋਸ਼ਿਸ਼ ਕਰਾਂਗੇ। ਸੰਧੂ ਸਾਹਿਬ ਜੀ ਨੇ ਪੁਸਤਕ ਬਾਰੇ ਵੀ ਗੱਲ ਕਰ ਲਈ ਤੇ ਰਿਲੀਜ਼ ਬਾਰੇ ਵੀ ਗੱਲ ਕਰ ਲਈ। ਮੈਨੂੰ ਬੜੀ ਖੁਸ਼ੀ ਹੋਈ ਕਿ ਉਹਨਾਂ ਨੇ ਇਹ ਕਿਹਾ ਕਿ ਇਹ ਪੁਰਾਣੀ ਪਿਰਤ ਹੈ, ਪੁਰਾਣੇ ਪੰਜਾਬ ਦੀ ਪਿਰਤ ਹੈ, ਛੋਟਾ ਜਿਹਾ ਨਹੀਂ ਹੈ, ਬਹੁਤ ਵੱਡਾ ਹੈ। ਬੇਸ਼ੱਕ ਇਸ ਤੋਂ ਬਾਅਦ ਅਸੀਂ ਹੋਰ ਵੀ ਵੱਡਾ ਕਰੀਏ, ਹੋਰ ਖੁਸ਼ੀ ਹੋਏਗੀ। ਸੋ ਮੈਂ ਉਹਨਾਂ ਦੀਆਂ ਇਹਨਾਂ ਗੱਲਾਂ ਨਾਲ ਜੋ ਉਹਨਾਂ ਨੇ ਲੇਖਕਾ ਬਾਰੇ ਜਾਂ ਇਸ ਸਮਾਗਮ ਬਾਰੇ ਕੀਤੀਆਂ, ਮੈਂ ਉਹਨਾਂ ਨੂੰ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਤੇ ਧੰਨਵਾਦ ਕਰਦਾ ਹਾਂ ਸੰਧੂ ਸਾਹਿਬ ਜੀ ਦਾ। ਤੋਂ ਅੱਗੇ ਮੈਨੂੰ ਹੁਕਮ ਹੋਇਆ ਹੈ ਪੰਨੂ ਸਾਹਿਬ ਦਾ, ਦਾ T V N R I ਵੱਲੋਂ, ਇਸ ਪ੍ਰੋਗਰਾਮ ਵੱਲੋਂ, ਤੇ ਤੁਸੀਂ ਅੱਜ ਇਸ ਪੁਸਤਕ ਬਾਰੇ ਤੇ ਪੁਸਤਕ ਦੀ ਲੇਖਕਾ ਬਾਰੇ ਕੁਛ ਮੁਲਾਕਾਤੀ ਗੱਲਾਂ ਕਰੋ। ਸੋ ਮੈਂ ਸਭ ਤੋਂ ਪਹਿਲਾਂ ਜਸਪ੍ਰੀਤ ਕੌਰ ਗੁਰਨਾ ਜੀ ਬੇਟੀ ਨੂੰ ਵਧਾਈ ਦਿੰਦਾ ਹਾਂ ਤੇ ਉਹਦਾ ਧੰਨਵਾਦ ਵੀ ਕਰਦਾ ਹਾਂ ਕਿ ਉਹ ਸਾਡੇ ਗ੍ਰਹਿ ਸਾਹਿਬ ਗ੍ਰਹਿ ਵਿਖੇ ਆ ਕੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ। ਸੋ ਇਹ ਧੰਨਵਾਦ ਵੀ ਹੈ, ਉਹਦਾ ਸ਼ੁਕਰਗੁਜ਼ਾਰ ਵੀ ਹੈ ਤੇ ਵਧਾਈ ਵੀ ਹੈ। ਸੋ ਆਪਾਂ ਅੱਜ ਦੋ ਗੱਲਾਂ ਕਿਤਾਬ ਬਾਰੇ ਕਰੀਏ, ਕਹਾਣੀ ਸੰਗ੍ਰਹਿ ਬਾਰੇ ਕਰੀਏ, ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗ ਜਾਏ ਇਸ ਕਹਾਣੀ ਦੇ ਵਿੱਚ ਕੀ ਹੈ। ਤੋ ਮੈਂ ਜਸਪ੍ਰੀਤ, ਪਹਿਲਾ ਸਵਾਲ ਇਹ ਹੈ ਮੈਨੂੰ ਤੁਹਾਨੂੰ ਕਿ ਤੁਹਾਡੀ ਪਹਿਲਾਂ ਵੀ ਕੋਈ ਪ੍ਰਕਾਸ਼ਨਾਵਾਂ ਜਾਂ ਕਿਤਾਬਾਂ ਕੁਛ ਹੈ ਤੇ ਉਹਦੇ ਬਾਰੇ ਕੋਈ ਸਰੋਤਿਆਂ ਨੂੰ ਜਾਂ ਦਰਸ਼ਕਾਂ ਨੂੰ ਗੱਲ ਕਰੋ ਪਲੀਜ਼।
ਹਾਂਜੀ। ਹਾਂਜੀ।
ਜੀ ਜਸਪ੍ਰੀਤ।
ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਇੱਥੇ ਬੁਲਾਉਣ ਲਈ, ਅਤੇ ਡਾਕਟਰ ਪ੍ਰਭੂ ਹਰੀਸ਼ ਗਰੋਵਰ ਜੀ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। The T V N R I ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਸ ਦੇ ਕਾਬਿਲ ਸਮਝਿਆ। ਅਤੇ ਜਿੱਦਾਂ ਤੁਸੀਂ ਸਵਾਲ ਕੀਤਾ, ਮੇਰੀਆਂ ਪਹਿਲਾਂ ਵੀ ਕਈ ਕਿਤਾਬਾਂ ਆ ਚੁੱਕੀਆਂ। ਪਹਿਲੀ ਕਿਤਾਬ ਮੇਰੀ ਆਫਤਾਬ, ਅਤੇ ਉਸ ਤੋਂ ਬਾਅਦ ਸਾਂਝੇ ਗ੍ਰਹਿ ਵੀ ਕਾਫੀ ਆਏ ਨੇ, ਨਾ ਨਰ ਨਾ ਨਾਰੀ, ਸ਼ਬਦਾਂ ਦੀ ਸਾਂਝ, ਸ਼ਬਦ ਜਿਨ੍ਹਾਂ ਦੇ ਅੰਦਰ ਵਸਦੇ, ਮਾਂ ਦਾ ਪ੍ਰਵਾਸ, ਅਤੇ ਇੱਕ ਹਿੰਦੀ ਕਿਤਾਬ ਆਈ ਸੀ ਮੁਹੱਬਤੇਂ। ਹਾਂਜੀ, ਪਹਿਲਾਂ ਵੀ ਕਈ ਮਤਲਬ ਕਿ ਕਿਤਾਬਾਂ ਰਿਲੀਜ਼ ਹੋ ਚੁੱਕੀਆਂ ਨੇ, ਅਤੇ ਹੁਣ ਇਹ ਕਿਤਾਬ ਸਿਰਫ ਇਕੱਲੀ ਔਰਤਾਂ 'ਤੇ ਕਿਤਾਬ ਹੈ ਇਹ, ਨਾ ਨਰ ਨਾ ਨਾਰੀ।
ਜੀ।
ਹਾਂਜੀ, ਰੰਗ ਬੇਰੰਗੀ।
ਹੂੰ ਜੀ, ਬਹੁਤ ਸੋਹਣਾ ਹੈ ਕਿ ਤੁਸੀਂ ਕਾਫੀ ਕੰਮ ਕੀਤਾ ਹੈ, ਸਾਂਝੀਆਂ ਪੁਸਤਕਾਂ ਦੇ ਵਿੱਚ ਵੀ ਛਪੇ ਹੋ, ਜਿਨ੍ਹਾਂ ਦਾ ਨਾਂ ਨਰ ਨਾਰੀ, ਸ਼ਬਦ ਜਿਨ੍ਹਾਂ ਦੇ ਅੰਦਰ ਵਸਦੇ, ਸਾਂਝੀ ਧਰਤੀ ਸਾਂਝਾ ਅੰਬਰ, ਇਸ ਤੋਂ ਇਲਾਵਾ ਮਾਂ ਦਾ ਪ੍ਰਵਾਸ, ਤੇ ਕਈ ਤੁਸੀਂ ਹਿੰਦੀ ਹਿੰਦੀ ਦੀਆਂ ਕਿਤਾਬਾਂ ਵਿੱਚ ਵੀ ਛਪੇ ਹੋ।
ਹਾਂਜੀ। ਹਾਂਜੀ। ਹਾਂਜੀ।
ਤੇ ਇਸ ਤੋਂ ਇਲਾਵਾ ਤੁਸੀਂ ਸ਼ਾਇਦ ਇੱਕ ਮੋਟੀਵੇਸ਼ਨਲ ਸਪੀਕਰ ਦੇ ਤੌਰ 'ਤੇ ਵੀ ਕੰਮ ਕੀਤਾ, ਜਿਹਦਾ ਤੁਸੀਂ ਜ਼ਿਕਰ ਨਹੀਂ ਕੀਤਾ, ਮੈਂ ਪੜ੍ਹਿਆ ਸੀ ਕਿਤਾਬ 'ਚੋਂ, ਤੇ ਇਸ ਕਰਕੇ ਬਹੁਤ ਖੁਸ਼ੀ ਹੋਈ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਇਹ ਇੱਕ ਦੂਸਰਾ ਸਵਾਲ ਲੈ ਕੇ ਤੁਹਾਡੇ ਕੋਲ ਆਉਣਾ ਵੀ ਜਸਪ੍ਰੀਤ, ਜਿਹੜਾ ਤੁਸੀਂ ਇਹ ਲਿਖਣ ਦਾ ਸ਼ੌਂਕ, ਕਹਾਣੀ ਲਿਖਣ ਦਾ ਸ਼ੌਂਕ ਜਾਂ ਲਿਖਣ ਦਾ ਸ਼ੌਂਕ ਕਲਮ ਨਾਲੋਂ, ਉਹ ਕਿੱਥੋਂ ਸ਼ੁਰੂ ਕੀਤਾ ਤੇ ਕਿਸ ਪ੍ਰਭਾਵ ਥੱਲੇ ਸ਼ੁਰੂ ਕੀਤਾ ਤੇ ਕਿਵੇਂ ਸ਼ੁਰੂ ਕੀਤਾ?
ਹਾਂਜੀ। ਹਾਂਜੀ।
ਮੁੱਢਲਾ ਇਹਨੂੰ ਕਹਿੰਦੇ ਨੇ ਆਪਾਂ ਸਾਹਿਤਕ ਸਫ਼ਰ।
ਹਾਂਜੀ।
ਜੀ ਜਸਪ੍ਰੀਤ।
ਦੇਖੋ, ਜਿੱਦਾਂ ਆਪਾਂ ਲਿਖਣ ਦੀ ਗੱਲ ਕਰੀਏ, ਲਿਖਣ ਦਾ ਸ਼ੌਂਕ ਸ਼ੁਰੂ ਤੋਂ ਹੀ ਸੀ, ਬਚਪਨ ਤੋਂ ਹੀ ਸੀ, ਪਰ ਕਹਾਣੀ ਵੱਲ ਆਉਣ ਦਾ ਮੈਂ ਪ੍ਰੀਤੀ ਲਿਪੀ 'ਤੇ ਤੁਹਾਡੀ ਪਾਠਕ ਹਾਂ, ਅਤੇ ਉੱਥੇ ਕਾਫੀ ਟਾਈਮ ਤੋਂ ਮੈਂ ਡਾਕਟਰ ਪ੍ਰਭੂ ਹਰੀਸ਼ ਗਰੋਵਰ ਜੀ ਨੂੰ ਪੜ੍ਹਦੀ ਆ ਰਹੀ ਹਾਂ, ਅਤੇ ਤਕਰੀਬਨ ਦੋ ਹਜ਼ਾਰ ਉੱਨੀ ਤੋਂ ਮੈਂ ਇਹਨਾਂ ਨੂੰ ਪੜ੍ਹਦੀ ਆ ਰਹੀ ਹਾਂ। ਉੱਥੋਂ ਮੈਨੂੰ ਕਹਾਣੀ ਲਿਖਣ ਦਾ ਪ੍ਰਭਾਵ ਹੋਇਆ ਅਤੇ ਉੱਥੋਂ ਮੈਂ ਕਹਾਣੀ ਲਿਖਣੀ ਸ਼ੁਰੂ ਕੀਤੀ। ਇਹਨਾਂ ਦੀਆਂ ਬਹੁਤ ਕਹਾਣੀਆਂ ਪੜ੍ਹ ਕੇ ਮੈਂ ਪ੍ਰਭਾਵਿਤ ਹੋਈ ਹਾਂ ਅਤੇ ਅੱਗੇ ਇਹ ਛੋਟੀ ਜਿਹੀ ਸੇਵਾ ਕਰ ਰਹੀ ਹਾਂ। ਹਾਂਜੀ।
ਧੰਨਵਾਦ। ਜਸਪ੍ਰੀਤ, ਇਹਨਾਂ ਕਹਾਣੀਆਂ ਵਿੱਚੋਂ ਤੁਸੀਂ ਕਿਹੜੀ ਕਹਾਣੀ ਨੂੰ, ਲਗਭਗ ਇਸ ਵਿੱਚ ਇੱਕੀ ਇੱਕੀ ਕਹਾਣੀਆਂ ਨੇ, ਇੱਕੀ ਇੱਕੀ ਕਹਾਣੀਆਂ ਨੇ, ਤੇ ਇੱਕੀ ਕਹਾਣੀਆਂ ਜਿਹਨੂੰ ਜਦੋਂ ਕਿ ਮੈਂ ਰਿਲੀਜ਼ ਤੋਂ ਬਾਅਦ ਜਾਂ ਜੋ ਪਹਿਲਾਂ ਵੀ ਇਸ ਵਿੱਚ ਨਜ਼ਰ ਮਾਰੀ ਹੈ, ਤੇ ਮੈਨੂੰ ਉਹਨਾਂ ਕਹਾਣੀਆਂ ਦੇ ਵਿੱਚ ਨਾਰੀ ਚੇਤਨਾ ਮਹਿਸੂਸ ਹੋਈ ਹੈ।
ਹਾਂਜੀ, ਇੱਕੀ ਕਹਾਣੀਆਂ ਨੇ। ਹਾਂਜੀ। ਹਾਂਜੀ। ਹਾਂਜੀ।
ਉਹ ਮੈਨੂੰ ਇਹ ਵੀ ਮਹਿਸੂਸ ਹੋਇਆ ਕਿ ਤੁਸੀਂ ਜਿਹੜੀ ਦੱਬੀ ਕੁਚਲੀ ਨਾਰੀ ਹੈ, ਚਾਹੇ ਉਹ ਕਿਸੇ ਵੀ ਕੌਮ ਨਾਲ, ਕਿਸੇ ਵੀ ਧਰਤੀ ਨਾਲ ਸੰਬੰਧਿਤ ਹੈ, ਚਾਹੇ ਪੇਂਡੂ ਹੈ, ਚਾਹੇ ਸ਼ਹਿਰੂ ਹੈ, ਜਿਹੜੀ ਕੁਚਲੀ ਗਈ ਹੈ ਜਾਂ ਜੋ ਕਿਸੇ ਸ਼ੋਸ਼ਣ ਦਾ ਸ਼ਿਕਾਰ ਹੋ ਰਹੀ ਹੈ, ਤੁਸੀਂ ਉਹਨਾਂ ਬਾਰੇ ਕਹਾਣੀਆਂ ਦੇ ਵਿੱਚ ਹਰ ਕਹਾਣੀ ਦੇ ਵਿੱਚ ਜ਼ਿਕਰ ਕੀਤਾ।
ਹਾਂਜੀ। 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 ਹਾਂ ਹਾਂਜੀ।
ਪਰ ਮੈਂ ਚਾਹੁੰਦਾ ਕਿ ਤੁਹਾਡੇ ਮੂੰਹੋਂ ਸੁਣਾਂ ਕਿ ਇਹਦੇ ਵਿੱਚੋਂ ਆਪਣੇ ਕੋਲ ਟਾਈਮ ਵੀ ਘੱਟ ਹੈ, ਪਰ ਇਹਨਾਂ ਦਾ ਮਾਣ ਵੀ ਰੱਖਣਾ ਹੈ ਕਿ ਤੁਸੀਂ ਇਹਨਾਂ ਇੱਕੀ ਕਹਾਣੀਆਂ ਦੇ ਵਿੱਚੋਂ ਉਸ ਕਹਾਣੀ ਦੀ ਚਰਚਾ ਕਰੋ ਜਾਂ ਉਸ ਕਹਾਣੀ ਦੀ ਗੱਲ ਕਰੋ ਜਿਹੜੀ ਤੁਸੀਂ ਬਹੁਤ ਆਪਣੇ ਆਪ ਨੂੰ, ਮੈਂ ਨਹੀਂ ਕਹਾਣੀਆਂ ਸਾਰੀਆਂ ਹੀ ਚੰਗੀਆਂ, ਬਟ ਫਿਰ ਵੀ ਇਹਨਾਂ ਵਿੱਚੋਂ ਇੱਕ ਕਹਾਣੀ ਜਿਹੜੀ ਤੁਸੀਂ ਉੱਪਰ ਲੈ ਕੇ ਆ ਕੇ ਗੱਲ ਕਰੋ ਤੇ ਤੁਸੀਂ ਕੀ ਉਹਨੂੰ ਕਹਾਣੀ ਨੂੰ ਕੀ ਸਮਝਦੇ ਹੋ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਹਾਂਜੀ, ਮੇਰੀ ਨਾ ਇੱਕ ਕਹਾਣੀ ਹੈ ਇਹਦੇ ਵਿੱਚ ਬੇਸਵਾ।
ਜੀ।
ਬੇਸਵਾ ਔਰਤ ਜਿਹਨੂੰ ਕਿ ਆਪਣੇ ਸਮਾਜ ਦੇ ਵਿੱਚ ਬਿਲਕੁਲ ਚੰਗੀ ਨਹੀਂ ਸਮਝਿਆ ਜਾਂਦਾ ਹੈਗਾ, ਕਿਉਂਕਿ ਉਹ ਔਰਤ ਨੂੰ ਲਾ ਲਓ ਆਪਾਂ ਵੀ ਦੂਸਰੇ ਮਰਦਾਂ ਦੇ ਜਾਂ ਦੂਸਰੀਆਂ ਔਰਤਾਂ ਦੇ ਘਰ ਪੱਟਣ ਦੇ ਵਿੱਚ ਵੱਡਾ ਯੋਗਦਾਨ ਮੰਨਿਆ ਜਾਂਦਾ।
ਜੀ।
ਪਰ ਮੇਰੀ ਸੋਚ ਉਹਦੇ ਪ੍ਰਤੀ ਬਿਲਕੁਲ ਉਲਟ ਆ, ਕਿਉਂਕਿ ਕੋਈ ਵੀ ਔਰਤ ਬੇਸਵਾ ਨਹੀਂ ਹੁੰਦੀ।
ਹੂੰ। ਜੀ।
ਜਾਂ ਤਾਂ ਮਜਬੂਰੀਆਂ ਨੇ, ਹਾਲਾਤਾਂ ਨੇ ਉਹਨੂੰ ਬੇਸਵਾ ਬਣਾਇਆ ਜਾਂਦਾ। ਆਪਾਂ ਉਹਨੂੰ ਸਿਰਫ ਇੱਕ ਬੇਸਵਾ ਦਾ ਰੂਪ ਦੇ ਦਿੰਦੇ ਹਾਂ ਵੀ ਉਹ ਬੇਸਵਾ, ਉਹਨੂੰ ਕੰਜਰੀ ਦਾ ਰੂਪ ਧਾਰ ਦਿੰਦੇ ਹਾਂ, ਉਹਦੀ ਅੰਦਰਲੀ ਡੂੰਘਾਈ ਤੱਕ ਆਪਾਂ ਨਹੀਂ ਜਾਂਦੇ ਹੈਗੇ।
ਹੂੰ। ਹੂੰ।
ਮੈਂ ਚਾਹੁੰਦੀ ਹਾਂ ਵੀ ਸਮਾਜ ਨੂੰ ਉਹਨੂੰ ਬੇਸਵਾ ਕਹਿਣ ਤੋਂ ਪਹਿਲਾਂ ਉਹਦੀਆਂ ਮਜਬੂਰੀਆਂ ਨੂੰ ਸਮਝਣਾ ਚਾਹੀਦਾ ਵੀ ਉਹ ਬੇਸਵਾ ਬਣੀ ਕਿਉਂ।
ਜੀ।
ਆਪਾਂ ਸਿਰਫ ਇੱਕ ਪੱਖ ਦੇਖ ਲਿਆ ਵੀ ਉਹ ਬੇਸਵਾ।
ਹੂੰ।
ਮੈਂ ਬੇਸਵਾ ਨਹੀਂ, ਮੈਨੂੰ ਬੇਸਵਾ ਬਣਵਾਇਆ ਮਜਬੂਰੀਆਂ ਨੇ।
ਹੂੰ।
ਮੈਂ ਵੀ ਹੁੰਦੀ ਸੀ ਕਦੇ ਨਵੀਂ ਨਕੋਰ ਕਦੇ, ਹੁਣ ਇੱਕ ਆਉਂਦਾ ਇੱਕ ਜਾਂਦਾ, ਮੈਂ ਹੁੰਦੀ ਨਾ ਕਦੇ ਬੋਰ ਕਦੇ।
ਹੂੰ।
ਮੈਂ ਕੀ ਲੈਣਾ ਇਸ ਕੰਮ ਤੋਂ, ਮੇਰੇ ਬੱਚੇ ਤਾਂ ਰੋਟੀ ਖਾਂਦੇ ਆ। ਆਪਾਂ ਸਿਰਫ ਉਹਦਾ ਪੱਖ ਦੇਖ ਲਿਆ ਵੀ ਉਹ ਬੇਸਵਾ ਹੈ, ਇਹ ਬਿਲਕੁਲ ਗਲਤ ਆ। ਉਹਦੀਆਂ ਮਜਬੂਰੀਆਂ ਨੂੰ ਸਮਝੋ
ਹੂੰ।
ਵੀ ਉਹ ਬੇਸਵਾ ਕਿਉਂ ਬਣੀ ਆ।
ਜੀ।
ਉਹਦੀ ਡੂੰਘਾਈ ਤੱਕ ਜਾਣ ਦੀ ਕੋਸ਼ਿਸ਼ ਆਪਾਂ ਨੂੰ ਕਰਨੀ ਚਾਹੀਦੀ ਹੈ, ਜਿਹੜੀ ਕਿ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ ਬਹੁਤ ਵਧੀਆ ਗੱਲ ਹੈ ਕਿ ਕੋਈ ਵੀ ਵੇਸ਼ਵਾ ਜਿਹੜੀ ਮਨ ਦੀ ਵੇਸ਼ਵਾ ਨਹੀਂ ਹੁੰਦੀ, ਤਨ ਦੀ ਵੇਸ਼ਵਾ ਹੁੰਦੀ ਹੈ।
ਹਾਂਜੀ। ਹਾਂਜੀ, ਤਨ ਦੀ ਬੇਸਵਾ ਨਹੀਂ।
ਕਿਸੇ ਵੀ ਔਰਤ ਨੂੰ ਇਹ ਕੋਈ ਖੁਸ਼ੀ ਨਾਲ ਇਸ ਧੰਦੇ ਨੂੰ ਅਪਣਾਉਣ ਵਾਸਤੇ ਨਹੀਂ ਕਿਹਾ ਜਾਂਦਾ, ਬਲਕਿ ਕੁਝ ਮਜਬੂਰੀਆਂ ਹੁੰਦੀਆਂ ਨੇ।
ਹਾਂਜੀ। ਹਾਂਜੀ।
ਸੋ ਇਹ ਕਹਾਣੀ ਮੈਨੂੰ ਪੜ੍ਹਨ ਦਾ ਜੇ ਮੌਕਾ ਮਿਲਿਆ ਤਾਂ ਮੈਂ ਹੋਰ ਵੀ ਇਸ ਬਾਰੇ ਗੱਲ ਕਰਾਂਗਾ, ਪਰ ਜਿੱਥੋਂ ਤੱਕ ਮੈਨੂੰ ਬਾਜ ਨਜ਼ਰ ਮਾਰੀ ਹੈ ਜਾਂ ਉੜਦੀ ਨਜ਼ਰ ਮਾਰੀ ਹੈ, ਉਹਦੇ ਵਿੱਚ ਮੈਂ ਇਹ ਮਹਿਸੂਸ ਕੀਤਾ ਹੈ ਵੀ ਉਹ ਔਰਤ ਕਹਿ ਰਹੀ ਹੈ ਕਿ ਮੈਨੂੰ ਵੇਸ਼ਵਾ ਬਣਾਇਆ ਇੱਜ਼ਤਦਾਰ ਲੋਕਾਂ ਨੇ ਆਣ ਕੇ ਮੈਨੂੰ ਲੁੱਟਿਆ ਤੇ ਪੈਸੇ ਦਿੱਤੇ ਨੇ ਲੀੜੇ ਲਾਹੁਣ ਖਾਤਰ, ਤੇ ਮਾਸ ਪੁੱਟਦੇ ਨੇ, ਮਾਸ ਲੋਚਦੇ ਨੇ।
ਹਾਂਜੀ। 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 ਲਾਹੁਣ ਲਾਹੁਣ ਖਾਤਰ। ਹਾਂਜੀ। ਹਾਂਜੀ।
ਦੇਖੋ, ਔਰਤ ਦੀ ਮਜਬੂਰੀ ਹੈ।
ਹਾਂਜੀ।
ਤਵਾਇਫ ਦੀ ਵੇਸ਼ਵਾ ਦੀ ਜਿਹੜੀ ਇਹ ਕਹਾਣੀ ਹੈ, ਇਹ ਹੋਰ ਵੀ ਅਸੀਂ ਵਧੀਆ ਤਰੀਕੇ ਨਾਲ ਗੱਲ ਨੂੰ ਸੁਣਾਂਗੇ।
ਹਾਂਜੀ। ਹਾਂਜੀ। ਹਾਂਜੀ।
ਤੇ ਇਸ ਤਰ੍ਹਾਂ ਅੱਗੇ ਆਪਾਂ ਚੱਲਦੇ ਹਾਂ ਤੇ ਤੇ N R I T V ਵਾਲੇ ਸਾਨੂੰ ਹੋਰ ਸਮਾਂ ਦੇਣ ਤਾਂ। ਸੋ ਇੱਕ ਸਵਾਲ ਹੋਰ ਹੈ ਕਿ ਇਹਨਾਂ ਕਹਾਣੀਆਂ ਤੋਂ ਇਲਾਵਾ ਰੰਗ ਬੇਰੰਗ ਤੁਸੀਂ ਆਪਣੀ ਲਾਈਫ ਬਾਰੇ, ਕਹਾਣੀਆਂ ਬਾਰੇ ਜਾਂ ਕੋਈ ਹੋਰ ਆਪਣੇ ਇਸ ਤਜਰਬੇ ਬਾਰੇ, ਇਸ ਸਫ਼ਰ ਬਾਰੇ ਜਾਂ ਲੇਖਕਾਂ ਬਾਰੇ ਕੋਈ ਗੱਲ ਕਰਨਾ ਚਾਹੁੰਦੇ ਹੋ, ਜਾਂ ਇਸ ਤੋਂ ਇਲਾਵਾ ਤੁਹਾਨੂੰ ਕਹਾਣੀਕਾਰਾਂ ਵਿੱਚੋਂ ਕਿਹੜੇ ਕਹਾਣੀਕਾਰ ਨੇ ਪ੍ਰੇਰਿਤ ਕੀਤਾ, ਤੁਸੀਂ ਕਿਹੜੀਆਂ-ਕਿਹੜੀਆਂ ਕਹਾਣੀਆਂ ਪੜ੍ਹੀਆਂ, ਉਹਨਾਂ ਬਾਰੇ ਗੱਲ ਕਰ ਸਕਦੇ ਹੋ ਤਾਂ ਬੜੀ ਖੁਸ਼ੀ ਹੋਵੇਗੀ।
ਹਾਂਜੀ। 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 ਹਾਂਜੀ, ਦੇਖੋ, ਜਿੱਥੋਂ ਤੱਕ ਆਪਾਂ ਨਾ ਵੀ ਕਹਾਣੀਕਾਰਾਂ ਦੀ, ਲੇਖਕਾਂ ਦੀ ਆਪਾਂ ਲਾਈਨ ਲਾ ਲਈਏ, ਇਹ ਲਾਈਨ ਕੁੜੀਆਂ ਲਈ ਬਹੁਤ ਸੌਖੀ ਨਹੀਂ ਹੈਗੀ ਜੇ ਆਪਾਂ ਕਹਿਣ ਚਾਹੀਏ।
ਜੀ, ਬਿਲਕੁਲ ਸਹੀ ਗੱਲ ਹੈ ਬੇਟਾ।
ਤੇ ਇੱਥੇ ਜੇ ਦਸ ਮਰਦ ਨੇ ਤਾਂ ਉਹਨਾਂ ਵਿੱਚੋਂ ਦੋ ਹੀ ਸਹੀ ਨੇ, ਕਿਉਂਕਿ ਸਾਰੇ ਮਰਦ ਇੱਕੋ ਜਿਹੇ ਨਹੀਂ।
ਹੂੰ।
ਮੈਂ ਇੱਥੇ ਕਿਸੇ ਨੂੰ ਗਲਤ ਨਹੀਂ ਸਾਬਤ ਕਰ ਰਹੀ ਜਾਂ ਕਿਸੇ ਨੂੰ ਗਲਤ ਨਹੀਂ ਕਹਿ ਰਹੀ। ਸਾਰੇ ਮਰਦ ਚੰਗੇ ਨਹੀਂ ਤੇ ਸਾਰੀਆਂ ਔਰਤਾਂ ਮਾੜੀਆਂ ਨੇ।
ਮਾਰੀਆਂ।
ਤੇ।
ਕੁੜੀਆਂ ਲਈ ਖਾਸ ਕਰਕੇ ਲਾਈਨ ਬਹੁਤ ਜ਼ਿਆਦਾ ਔਖੀ ਆ, ਕਿਉਂਕਿ ਜਦੋਂ ਵੀ ਆਪਾਂ ਕਿਸੇ ਪਲੇਟਫਾਰਮ 'ਤੇ ਲਾ ਲਓ, ਫੇਸਬੁੱਕ 'ਤੇ ਲਾ ਲਓ ਜਾਂ ਇੰਸਟਾਗ੍ਰਾਮ 'ਤੇ ਲਾ ਲਓ, ਕੋਈ ਵੀ ਪੋਸਟ ਪਾਉਂਦੇ ਹਾਂ, ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰਨ ਦੀ ਬਜਾਏ ਕਮੈਂਟਾਂ ਦੇ ਵਿੱਚ ਉਹਦੀ ਖੂਬਸੂਰਤੀ ਨੂੰ ਲੈ ਕੇ ਜਾਂ ਇੱਕ ਕੁੜੀ ਹੋਣ ਦਾ ਨਜਾਇਜ਼ ਫਾਇਦਾ ਇੱਥੇ ਲੇਖਕ ਦਾ ਚੱਕਿਆ ਜਾਂਦਾ।
ਹੂੰ ਹੂੰ
ਲੇਖਕ ਨੂੰ ਇੱਕ ਨਾ ਕਿ ਜੈਂਡਰ ਤੋਂ ਉਹਨੂੰ ਉਹ ਕਰਨਾ ਚਾਹੀਦਾ, ਉਹਨੂੰ ਸਿਰਫ ਇੱਕ ਲੇਖਕ ਦੇ ਰੂਪ 'ਚ ਦੇਖਣਾ ਚਾਹੀਦਾ। ਮੇਰੀ ਅਪੀਲ ਹੈ ਸਾਰਿਆਂ ਨੂੰ, ਕਿਉਂਕਿ ਔਰਤਾਂ ਬਹੁਤ ਅੱਗੇ ਆ ਸਕਦੀਆਂ ਨੇ ਅਗਰ ਉਹਨਾਂ ਨੂੰ ਆਉਣ ਦਿੱਤਾ ਜਾਵੇ।
ਹੂੰ
ਹਾਂਜੀ, ਤੇ ਮੈਂ ਡਾਕਟਰ ਹਰੀਸ਼ ਗਰੋਵਰ ਦੀਆਂ ਤਕਰੀਬਨ ਸਾਰੀਆਂ ਕਹਾਣੀਆਂ ਪੜ੍ਹੀਆਂ ਨੇ, ਤੇ ਬਹੁਤ ਮੈਨੂੰ ਜੋ ਵੀ ਮੈਨੂੰ ਕਿਤਾਬ ਮਿਲਦੀ ਹੈ, ਮੈਂ ਕੋਸ਼ਿਸ਼ ਕਰਦੀ ਹਾਂ ਔਨਲਾਈਨ ਪੜ੍ਹਨ ਦੀ, ਜਾਂ ਜਿੱਦਾਂ ਵੀ ਮੇਰੇ ਕੋਲੇ ਕੋਈ ਕਿਤਾਬ ਆਉਂਦੀ ਹੈ। ਮਿੰਨੀ ਕਹਾਣੀਆਂ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ, ਮੈਂ ਬਹੁਤ ਪੜ੍ਹਦੀ ਹਾਂ ਕਹਾਣੀਆਂ।
ਬਹੁਤ ਵਧੀਆ ਗੱਲ ਕੀਤੀ ਤੁਸੀਂ ਜਸਪ੍ਰੀਤ।
ਹਾਂਜੀ।
ਔਰ ਇਹਨਾਂ ਗੱਲਾਂ ਦੇ ਵਿੱਚ ਜੇ ਕੋਈ ਲੇਖਕ ਜਾਂ ਪਾਠਕ ਜਾਂ ਸਰੋਤਾ ਅੰਦਰ ਵੜੇ ਤਾਂ ਸੋਚ ਸਕਦਾ ਹੈ ਕਿ ਔਰਤ ਵੀ ਲੇਖਕਾ ਹੈ, ਅੰਮ੍ਰਿਤਾ ਵੀ ਲੇਖਕ ਸੀ।
ਹਾਂਜੀ।
ਅੰਮ੍ਰਿਤਾ, ਅਜੀਤ ਕੌਰ, ਦਲੀਪ ਕੌਰ ਟਿਵਾਣਾ।
ਹਾਂਜੀ,
ਬੇਸ਼ੱਕ ਅਸੀਂ ਸਫ਼ਰ ਸ਼ੁਰੂ ਕੀਤਾ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਉਹਨਾਂ ਦੇ ਬਰਾਬਰ ਖੜੇ ਹੋ, ਸਫ਼ਰ ਸ਼ੁਰੂ ਕੀਤਾ ਹੈ।
ਹਾਂਜੀ, ਹਾਂਜੀ,
ਔਰ ਮੈਂ ਦੁਆ ਕਰਦਾ ਹਾਂ ਕਿ ਇਹ ਸਫ਼ਰ ਵੱਧਦਾ ਵੱਧਦਾ ਤੁਹਾਨੂੰ ਉਸ ਲੈਵਲ ਤੇ ਲੈ ਕੇ ਜਾਵੇ ਜਿਸ ਲੈਵਲ ਤੇ ਕੋਈ ਬਹੁਤ ਵੱਡੇ ਲੇਖਕ ਹੁੰਦੇ ਨੇ। ਬਾਕੀ ਰਹਿ ਗਿਆ ਜਿਹੜਾ ਨਜ਼ਰੀਆ ਇਨਸਾਨ ਦਾ, ਤੁਸੀਂ ਗੱਲ ਕੀਤੀ ਹੈ ਕਿ ਆਮ ਲੋਕ ਸੁਣੀ ਸੁਣਾਈ ਗੱਲ ਕਰ ਦਿੰਦੇ ਨੇ।
ਹਾਂਜੀ।
ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਸ਼ਿਵ ਨੂੰ ਸ਼ਰਾਬੀ ਸਮਝਿਆ ਗਿਆ, ਲੇਕਿਨ ਉਹਦੀ ਕਵਿਤਾ ਨੂੰ ਨਹੀਂ ਸਮਝਿਆ ਗਿਆ।
ਹਾਂਜੀ।
ਉਹਦੇ ਸਮਕਾਲੀ ਉਹਦੇ ਨਾਲ ਲੱਗ ਵੀ ਸਕਦੇ ਨੇ। ਸਮਕਾਲ ਦੇ ਵਿੱਚ ਹਰ ਬੰਦਾ ਚੰਗਾ ਵੀ ਨਹੀਂ ਹੁੰਦਾ ਤੇ ਹਰ ਬੰਦਾ ਵੀ ਨਹੀਂ ਹੁੰਦਾ।
ਹਾਂਜੀ।
ਕੁਛ ਨੂੰ ਚੰਗਾ ਲੱਗਦਾ ਲੇਖਕ, ਕੁਛ ਨੂੰ ਮਾੜਾ ਲੱਗਦਾ, ਤੇ ਕੁਛ ਉਸ ਬਾਰੇ ਜਾਣਦਾ ਹੀ ਨਹੀਂ।
ਹਾਂਜੀ,
ਹੁਣ ਜੇ ਸ਼ਿਵ ਦੀਆਂ ਲੂਣਾਂ ਪੜ੍ਹੀ ਜਾਵੇ, ਸ਼ਿਵ ਦੀਆਂ ਰਚਨਾਵਾਂ ਪੜ੍ਹੀਆਂ, ਮੈਂ ਤਾਂ ਜ਼ਿਆਦਾ ਡਿਟੇਲ ਨਹੀਂ ਜਾਵਾਂਗਾ, ਤੇ ਸ਼ਿਵ ਨੂੰ ਸਮਝਿਆ ਜਾ ਸਕਦਾ। ਇਸ ਤਰ੍ਹਾਂ ਲੇਖਕ ਨੂੰ ਸਮਝਣ ਵਾਸਤੇ ਉਹਦੀ ਜਿਹੜੀ ਰਚਨਾ ਜਾਂ ਸਾਹਿਤ ਹੈ, ਜੋ ਉਹ ਲਿਖਦਾ ਹੈ, ਉਹਦੀ ਡੂੰਘਾਈ ਨਾਲ ਪੜ੍ਹ ਕੇ ਹੀ ਲੇਖਕ ਦੀ ਸ਼ਖਸੀਅਤ ਬਾਰੇ ਗੱਲ ਕੀਤੀ ਜਾ ਸਕਦੀ ਹੈ।
ਹਾਂਜੀ।
ਜੇ ਸੁਣੀ ਸੁਣਾਈ ਗੱਲ ਨੂੰ ਫਲਾਨਾ ਬੰਦਾ ਇਦਾਂ ਸੀ, ਤੇ ਮੈਂ ਸੋਚਦਾ ਕੋਈ ਮਾਇਨਾ ਨਹੀਂ ਰੱਖਦਾ।
ਹਾਂਜੀ, ਹਾਂਜੀ।
ਨਾ ਹੀ ਕਿਸੇ ਨੂੰ ਇਹ ਹੱਕ ਹੈ ਕਿ ਕੋਈ ਕਿਸੇ ਦੀ ਨਿੱਜੀ ਜ਼ਿੰਦਗੀ ਬਾਰੇ ਗੱਲ ਕਰੇ, ਚਾਹੇ ਕੋਈ ਕੁਝ ਵੀ ਹੈ।
ਹਾਂਜੀ।
ਹੁਣ ਬਹੁਤ ਬਹੁਤ ਵਧੀਆ ਲੇਖਕ ਪਏ ਨੇ ਜਿਨ੍ਹਾਂ ਬਾਰੇ ਆਮ ਸਮਕਾਲੀ ਗੱਲ ਕਰਦੇ, ਤਾਂ ਸਿਗਰਟ ਪੀਂਦਾ ਸੀ ਜੀ, ਇਹ ਤੇ ਸ਼ਰਾਬ ਪੀਂਦਾ ਸੀ ਜੀ, ਇਹਨਾਂ ਚੋਂ ਕੁਝ ਨਹੀਂ ਲੈਣਾ, ਪਰ ਉਹਦੀ ਲਿਖਤ ਦੇਖੋ।
ਹਾਂਜੀ।
ਸੋ ਅਸੀਂ ਹੁਣ ਦੇਖਾਂਗੇ ਕਿ ਰੰਗ ਬੇਰੰਗ ਤੁਹਾਡੀ ਕਹਾਣੀਆਂ ਕੀ ਕਹਿੰਦੀਆਂ।
ਹਾਂਜੀ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਨਜ਼ਰੀਆ ਜਿਹੜਾ ਇਨਸਾਨ ਦਾ, ਲੇਖਕ ਦਾ ਤਾਂ ਨਜ਼ਰੀਆ ਬਹੁਤ ਉੱਚਾ ਹੋਣਾ ਚਾਹੀਦਾ।
ਹਾਂਜੀ।
ਜਿਹਦੀ ਕਲਮ ਚੱਲਦੀ ਹੈ, ਜਿਹੜਾ ਇੰਨਾ ਵਧੀਆ ਸੋਚ ਸਕਦਾ, ਇੰਨਾ ਵਧੀਆ ਲਿਖ ਸਕਦਾ, ਉਹਨੂੰ ਤਾਂ ਇਸ ਸੰਕੀਰਨਤਾ ਤੋਂ, ਸੰਕੀਰਨ ਸੋਚ ਤੋਂ ਕਾਫੀ ਉੱਚਾ ਉੱਡ ਜਾਣਾ ਚਾਹੀਦਾ।
ਹਾਂਜੀ, ਹਾਂਜੀ, ਹਾਂਜੀ।
ਜਿਵੇਂ ਅੰਮ੍ਰਿਤਾ, ਜਿਵੇਂ ਦਲੀਪ ਕੌਰ ਟਿਵਾਣਾ, ਉਹਨਾਂ ਨੇ ਬਹੁਤ ਬਹੁਤ ਵੱਡੀਆਂ ਗੱਲਾਂ ਕੀਤੀਆਂ।
ਹਾਂਜੀ।
ਜੇ ਤੁਸੀਂ ਰੂਸੀ ਸਾਹਿਤ ਪੜ੍ਹੋ, ਹਿੰਦੀ ਸਾਹਿਤ ਪੜ੍ਹੋ, ਤੇ ਮੈਂ ਕਹਿੰਦਾ ਕਿੰਨੀਆਂ ਗੱਲਾਂ ਕਰ ਸਕਦੇ ਹਾਂ, ਮਹਾਦੇਵੀ ਵਰਮਾ ਨੂੰ ਪੜ੍ਹੋ।
ਹਾਂਜੀ,
ਸੋ ਮੈਂ ਅੱਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਤੁਹਾਡੀ ਇਸ ਕਿਤਾਬ ਤੇ ਪੜ੍ਹ ਕੇ ਮੈਂ ਫਿਰ ਵੀ ਰਿਵਿਊ ਵੀ ਕਰਾਂਗਾ ਤੇ ਕੋਸ਼ਿਸ਼ ਕਰਾਂਗੇ ਅਸੀਂ ਦੁਬਾਰਾ ਇਸ ਪੁਸਤਕ ਤੇ ਕੁਝ ਲੇਖਕ ਤੇ ਲੇਖਕਾਂ ਲੈ ਕੇ ਤੁਹਾਡੀ ਇਸ ਪੁਸਤਕ ਤੇ ਚਰਚਾ ਕਰੀਏ, ਜਿਵੇਂ ਕਿ ਇਹ ਪ੍ਰੋਗਰਾਮ ਪੁਸਤਕ ਤੇ ਲੇਖਕ ਦੀ ਗੱਲ ਇਸ ਕਾਲਮ 'ਚ ਕੀਤੀ ਹੈ, ਇਸ ਪ੍ਰੋਗਰਾਮ 'ਚ ਕੀਤੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਸ ਤੋਂ ਪਹਿਲਾਂ ਵੀ ਸਾਡਾ ਇੱਕ ਪ੍ਰੋਗਰਾਮ ਚੱਲ ਰਿਹਾ ਹੈ ਐਨ ਆਰ ਟੀ ਵੀ ਤੇ, ਉਹ ਚੱਲ ਰਿਹਾ ਯਾਦਾਂ ਦੇ ਪੱਤਰ, ਚਾਰ ਪੰਜ ਛੇ ਪ੍ਰੋਗਰਾਮ ਤੁਸੀਂ ਪੜ੍ਹੇ ਹੋਣਗੇ ਅਤੇ ਉਹਨਾਂ ਪ੍ਰੋਗਰਾਮ ਤੇ ਵੀ ਚੱਲਦੇ ਰਹਿਣਗੇ।
ਹਾਂਜੀ। ਜ਼ਿਆਦਾ, ਹਾਂਜੀ। ਹਾਂਜੀ, ਮੈਂ ਪੜ੍ਹੇ ਨਹੀਂ ਉਹ।
ਉਹ ਪੁਰਾਣੇ ਲੇਖਕਾਂ ਬਾਰੇ ਹੈ।
ਹਾਂ, ਠੀਕ ਹੈ ਜੀ।
ਇਹ ਜਿਹੜਾ ਪ੍ਰੋਗਰਾਮ ਅੱਜ ਦਾ ਹੈ, ਇਹ ਨਵੇਂ ਲੇਖਕਾਂ ਦੀਆਂ ਪੁਸਤਕਾਂ ਤੇ ਨਵੇਂ ਲੇਖਕ ਨਾਲ ਗੱਲਬਾਤ।
ਹਾਂਜੀ। ਹਾਂਜੀ, ਇਹ ਕਿਤਾਬ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਔਰਤ ਦਾ ਹਰ ਪੋਜ਼ੀਟਿਵ ਅਤੇ ਨੈਗੇਟਿਵ ਪੱਖ ਲਿਖਣ ਦੀ।
ਸੋ ਜੀ ਜੀ
ਅਤੇ ਜ਼ਰੂਰੀ ਨਹੀਂ ਹੈਗਾ ਵੀ ਔਰਤਾਂ ਬੰਦ ਕਮਰੇ ਦੇ ਵਿੱਚ ਔਰਤਾਂ ਦੀ, ਮੈਂ ਇਹਦੇ ਵਿੱਚ ਹਰ ਗੱਲ ਲਿਖੀ ਆ। ਮੈਨੂੰ ਨਹੀਂ ਪਤਾ ਇਹਨੂੰ ਕਿੱਦਾਂ ਦਾ ਰਿਵਿਊ ਲੋਕ ਦੇਣਗੇ ਜਾਂ ਨਹੀਂ ਦੇਣਗੇ, ਬਟ ਮੈਂ ਕੋਸ਼ਿਸ਼ ਕੀਤੀ ਔਰਤ ਦਾ ਹਰ ਪੱਖ ਲਿਖਣ ਦੀ।
ਜੀ, ਬਹੁਤ ਸੋਹਣੀ ਗੱਲ ਹੈ। ਔਰ ਕੁਛ ਚੀਜ਼ਾਂ ਅਸੀਂ ਇੰਡੀਕੇਟ ਕੀਤੀਆਂ ਸੀ ਸਾਰੀਆਂ ਕਹਾਣੀਆਂ, ਕਿਉਂਕਿ ਪੁਸਤਕ ਅਜੇ ਸਾਡੇ ਹੱਥ 'ਚ ਅੱਜ ਆਈ ਹੈ ਤੇ ਇੱਕ ਦਿਨ ਤਾਂ ਪੜ੍ਹੀ ਨਹੀਂ ਜਾਂਦੀ, ਪਰ ਫਿਰ ਵੀ ਮੋਟਾ ਮੋਟਾ ਜਦੋਂ ਅਸੀਂ ਦੇਖਿਆ ਉਹਦੇ 'ਚ ਇਹ ਕੁਛ ਪੈਰੇ ਵੇਖੇ ਨੇ ਜਾਂ ਪਿਛਲਾ ਜਾਂ ਜਿਨ੍ਹਾਂ ਨੇ ਜੋ ਤੁਹਾਡੇ ਬਾਰੇ ਲਿਖਿਆ ਉਹ ਵੀ ਪੜ੍ਹਿਆ, ਮੇਨ ਮੇਨ ਪੜ੍ਹ ਕੇ ਸਾਨੂੰ ਪਤਾ ਲੱਗਾ ਕਿ ਤੁਸੀਂ ਦੱਬੀ ਕੁਚਲੀ ਔਰਤ ਬਾਰੇ ਗੱਲ ਜ਼ਿਆਦਾ ਕੀਤੀ ਹੈ।
ਹਾਂਜੀ। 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 ਹਾਂਜੀ ਹਾਂਜੀ।
ਔਰ ਮੈਂ ਉਹਦੇ 'ਚ ਕਈ ਪੱਖ ਹੋਰ ਵੀ ਪੜ੍ਹੇ ਨੇ। ਫਿਰ ਆਪਾਂ ਜਦੋਂ ਪੁਸਤਕ ਚਰਚਾ ਲਾਵਾਂਗੇ ਉਹਦੇ 'ਚ ਹੋਰ ਗੱਲਾਂ ਕਰਾਂਗੇ।
ਹਾਂਜੀ। ਠੀਕ ਹੈ ਜੀ।
ਤੇ ਮੈਂ ਤੁਹਾਨੂੰ ਅੱਜ ਇਸ ਤੁਹਾਡੇ ਨਾਲ ਗੱਲ ਕਰਨ ਤੇ ਤੁਸੀਂ ਸਮਾਂ ਦਿੱਤਾ, ਬੇਟੀ ਜਸਪ੍ਰੀਤ ਗੁਰਨਾ, ਮੈਂ ਬਹੁਤ ਤੁਹਾਡਾ ਧੰਨਵਾਦੀ ਹਾਂ ਤੇ ਦਾ T V N R I ਵੀ ਤੁਹਾਡਾ ਬਹੁਤ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਕੀਮਤੀ ਆਪਣਾ ਸਮਾਂ ਦਿੱਤਾ।
ਹਾਂਜੀ ਹਾਂਜੀ।
ਤੇ ਸੰਤੋਖ ਸਿੰਘ ਪੰਨੂ ਜੀ ਦਾ ਖਾਸ ਕਰਕੇ ਵਿਸ਼ੇਸ਼ ਧੰਨਵਾਦ ਜੋ ਉਹਨਾਂ ਨੇ ਸਾਨੂੰ ਇਸ ਪਲੇਟਫਾਰਮ ਤੇ ਇਹ ਪ੍ਰੋਗਰਾਮ ਕਰਨ ਦੇ ਲਈ ਕਿਹਾ।
ਹਾਂਜੀ। ਹਾਂਜੀ।
ਉਹਨਾਂ ਨਾਲ ਆਏ ਮਿੱਤਰ, ਜਿਨ੍ਹਾਂ ਨਾਲ ਮੈਂ ਪਹਿਲਾਂ ਹੀ ਗੱਲ ਕਰ ਚੁੱਕਾ ਵੀ ਪੱਚੀ ਸਾਲ ਬਾਅਦ ਮਿਲੇ ਨੇ, ਕਿਸੇ ਪੁਰਾਣੇ ਫੰਕਸ਼ਨ ਮਿਲੇ ਸੀ, ਜੋ ਪਾਸ਼ ਦੇ ਗਰਾਈ ਨੇ, ਸੰਤ ਸਿੰਘ ਸੰਧੂ ਜੀ, ਜਿਹੜੇ ਬਹੁਤ ਪੁਰਾਣੇ ਲੇਖਕ ਨੇ, ਉਹਨਾਂ ਨੂੰ ਜਿੰਨਾ ਪੜ੍ਹਿਆ ਉਹਨੂੰ ਜਾਣਦੇ ਨੇ, ਮੈਂ ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦਾ ਹਾਂ।
ਹਾਂ। ਹਾਂਜੀ। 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 ਹਾਂਜੀ।
ਸੋ ਸਾਰਿਆਂ ਦਰਸ਼ਕਾਂ ਨੂੰ, ਸਾਰਿਆਂ ਸਰੋਤਿਆਂ ਨੂੰ ਸਾਡੇ ਵੱਲੋਂ ਧੰਨਵਾਦ ਤੇ ਸ਼ੁਕਰੀਆ।
ਸ਼ੁਕਰੀਆ।